ਗੁਰਮੁਖੋ, ਨਿਰਜਿੰਦ ਮੂਰਤੀ ਦੇ ਉੱਤੇ ਮਾਲਾ ਚੜਾਉਣ ਦੇ ਲਈ ਇੱਕ ਜਿੰਦਵਾਨ ਫੁੱਲ ਨੂੰ ਤੋੜਿਆ ਜਾ ਰਿਹਾ ਹੈ। ਕਬੀਰ ਸਾਹਿਬ ਨੇ ਕਿਹਾ ਨਾ, ਪਾਤੀ ਤੋਰੈ ਮਾਲਣੀ, ਹੇ ਪੱਤੇ, ਹੇ ਫੁੱਲ ਤੋੜਨ ਵਾਲੀ ਮਾਲਣ, ਪਾਤੀ ਪਾਤੀ ਜੀਓ। ਪੱਤੇ ਪੱਤੇ ਵਿੱਚ ਜਿੰਦ ਹੈ, ਪੱਤੇ ਪੱਤੇ ਵਿੱਚ ਜਾਨ ਹੈ। ਜਿਸ ਪਾਹ ਜਿਸ ਪਾਹਨ ਕੋ ਪਾਤੀ ਤੋਰੈ, ਜਿਸ ਪੱਥਰ ਦੇ ਲਈ ਤੂੰ ਇਹ ਫੁੱਲਾਂ ਨੂੰ ਤੋੜ ਰਹੀ ਹੈ, ਸੋ ਪਾਹਨ ਨਿਰਜੀਓ, ਉਹ ਨਿਰਜਿੰਦ ਹੈ। ਜਿਹਦੇ ਲਈ ਤੋੜਿਆ ਜਾ ਰਿਹਾ ਉਹ ਨਿਰਜਿੰਦ ਹੈ, ਜਿਸ ਨੂੰ ਤੋੜਿਆ ਜਾ ਰਿਹਾ ਉਹ ਜਿੰਦ ਹੈ। ਜਿੰਦ ਦਾ ਕੀ ਅਰਥ ਹੈ? ਵੀ ਪਰਮਾਤਮਾ ਹੈ। ਹੁੰਦਾ ਗੁਰਮੁਖੋ ਇਦਾਂ? ਠੀਕ। ਹੁਣ ਕਈ ਕਹਿਣਗੇ ਜੀ ਸ਼ਰਧਾ ਹੁੰਦੀ ਹੈ, ਪਰ ਇਹ ਸ਼ਰਧਾ ਗੁਰੂ ਦੇ ਗਿਆਨ ਦੇ ਵਿੱਚੋਂ ਨਹੀਂ, ਇਹ ਭਰਮ ਦੇ ਵਿੱਚੋਂ ਨਿਕਲੀ ਹੈ। ਬੜੇ ਧਿਆਨ ਨਾਲ ਸਮਝੋ, ਇੱਕ ਸ਼ਰਧਾ ਭਰਮ ਵਿੱਚੋਂ ਨਿਕਲਦੀ ਹੈ ਗੁਰਮੁਖ, ਇੱਕ ਸ਼ਰਧਾ ਗੁਰੂ ਦੀ ਬਾਣੀ ਵਿੱਚੋਂ, ਗੁਰੂ ਦੇ ਗਿਆਨ ਵਿੱਚੋਂ ਨਿਕਲਦੀ ਹੈ। ਫੁੱਲਾਂ ਦੇ ਨਾਲ ਗੁਰੂ ਨੇ ਖੁਸ਼ ਹੋ ਜਾਣਾ ਹੈ, ਫੁੱਲਾਂ ਦੇ ਨਾਲ ਰੱਬ ਨੇ ਖੁਸ਼ ਹੋ ਜਾਣਾ ਹੈ, ਇਹ ਇਹ ਭਰਮ ਦੀ ਸ਼ਰਧਾ ਹੈ। ਗੁਰੂ ਦੇ ਗਿਆਨ ਦੀ ਸ਼ਰਧਾ ਕੀ ਹੈ? ਵੀ ਫੁੱਲਾਂ ਵਿੱਚ ਵੀ ਪ੍ਰਮਾਤਮਾ ਵਸਦਾ ਹੈ। ਇਹ ਇਹ ਗਿਆਨ ਦੀ ਸ਼ਰਧਾ ਹੈ। ਤੇ ਜਿਹੜੀ ਸਿੱਖ ਦੇ ਕੋਲ ਸ਼ਰਧਾ ਹੈ ਨਾ, ਉਹ ਭਰਮ ਦੀ ਸ਼ਰਧਾ ਨਹੀਂ ਹੈ, ਉਹ ਗੁਰੂ ਦੀ ਬਾਣੀ ਦੇ ਗਿਆਨ ਵਿੱਚੋਂ ਨਿਕਲੀ ਹੋਈ ਸ਼ਰਧਾ ਹੈ ਗੁਰੂ, ਕਿਉਂਕਿ ਸਭ ਤੋਂ ਉੱਪਰ ਤੇ ਗੁਰੂ ਕੀ ਬਾਣੀ ਹੈ ਨਾ। ਅੱਜ ਨਾ ਬੰਦੇ ਦਾ ਸੁਭਾਅ ਬਣ ਗਿਆ, ਉਹ ਨਾ ਆਪਣੀ ਅਗਿਆਨਤਾ ਨੂੰ ਛੱਡਣਾ ਨਹੀਂ ਚਾਹੁੰਦਾ। ਸਾਡੇ ਸਿੱਖਾਂ 'ਚ ਤੇ ਖਾਸ ਕਰ ਇਹ, ਅਸੀਂ ਅਗਿਆਨਤਾ ਨੂੰ ਛੱਡਣਾ ਨਹੀਂ ਚਾਹੁੰਦੇ, ਅਸੀਂ ਅਗਿਆਨਤਾ ਨੂੰ ਦਲੀਲਾਂ ਦੇ ਨਾਲ ਸਹੀ ਸਿੱਧ ਕਰਨਾ ਚਾਹੁੰਦੇ ਹਾਂ।